ਅੱਜ ਅੱਤਵਾਦੀਆਂ ਵੱਲੋਂ ਕੱਲ ਜਿਹੜੇ ਸੈਲਾਨੀਆਂ ਤੇ ਹਮਲੇ ਕੀਤੇ ਗਏ, ਕੀ ਕਹਿਣਾ ਚਾਹੁੰਦੇ ਆ?
ਕਹਿਣਾ ਤਾਂ ਆਹੀ ਚਾਹੁੰਦੇ ਆ ਕਿ ਦੇਖੋ, ਜਿਹੜੀ ਇਹ ਬਹੁਤ ਮੰਦਭਾਗੀ ਜਿਹੜੀ ਘਟਨਾ ਵਾਪਰੀ ਹੈ, ਇੱਕ ਪਰਿਵਾਰ ਜਦੋਂ ਮਤਲਬ ਆਪਣੀ ਛੁੱਟੀਆਂ ਮਨਾਉਣ ਵਾਸਤੇ ਉਸ ਜਗ੍ਹਾ ਤੇ ਗਿਆ ਹੈ, ਉਹਨਾਂ ਦਾ ਬੇਰਹਿਮੀ ਨਾਲ ਜਿਹੜਾ ਅੱਤਵਾਦੀਆਂ ਵੱਲੋਂ ਕਤਲ ਕਰ ਦਿੱਤਾ ਗਿਆ। ਉਹ ਵੀ ਮੀਡੀਆ ਰਿਪੋਰਟਾਂ 'ਚ ਵੀ ਸੁਣ ਰਹੇ ਆ ਕਿ ਉਹ ਵੀ ਜਾਤ ਪਾਤ ਦੇ ਨਾਮ ਤੇ। ਉਹਨਾਂ ਨੂੰ ਪਹਿਲਾਂ ਪੁੱਛਿਆ ਗਿਆ, ਤੁਸੀਂ ਕਿਹੜੇ ਧਰਮ ਨਾਲ ਸੰਬੰਧ ਰੱਖਦੇ ਆ, ਫਿਰ ਉਹਨਾਂ ਦੇ ਗੋਲੀ ਮਾਰ ਦਿੱਤੀ ਗਈ। ਹਾਲਾਂਕਿ ਉਹ ਨਾਲ ਲੇਡੀਜ਼ ਸੀ, ਉਹਨਾਂ ਨੂੰ ਛੱਡ ਦਿੱਤਾ ਗਿਆ ਤੇ ਨਾਲ ਜਿਹੜੇ ਕਈ ਸਾਡੇ ਦੇਸ਼ ਦੇ ਬਹੁਤ ਉੱਚ ਕੋਟੀ ਦੇ ਅਫਸਰ ਆ, ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ ਅੱਤਵਾਦੀਆਂ ਵੱਲੋਂ।
ਕੀ ਲੱਗਦਾ ਹੈ, ਅਜਿਹੀ ਘਟਨਾਵਾਂ ਜਦੋਂ ਦੇਸ਼ ਦੇ ਵਿੱਚ ਵਾਪਰਦੀ ਹੈ ਤਾਂ ਮਨਸੂਬੇ ਕੀ ਲੱਗਦੇ ਆ ਅੱਤਵਾਦੀਆਂ ਦੇ?
ਮਨਸੂਬੇ ਤਾਂ ਹੁਣ ਆਏ ਆ ਵੀ ਦੇਖੋ, ਆਪਾਂ ਜੇ ਗੱਲ ਕਰੀਏ, ਜਦੋਂ ਜਿਹੜੇ ਦੇਸ਼ ਦੇ ਲੀਡਰ ਹੁੰਦੇ ਆ ਜਾਂ ਦੇਸ਼ ਨੂੰ ਚਲਾਉਣ ਵਾਲੇ ਲੋਕ ਹੁੰਦੇ ਆ, ਆਮ ਪਬਲਿਕ ਨੇ ਉਹਨਾਂ ਨੂੰ ਫੋਲੋ ਕਰਨਾ ਹੁੰਦਾ ਹੈ। ਕਿਤੇ ਨਾ ਕਿਤੇ ਹੁਣ ਜਿਹੜਾ ਦੇਸ਼ ਆ ਜਾਤ ਪਾਤ ਦੀ ਭੇਟ ਚੜਿਆ ਲੱਗਦਾ ਕਿ ਇੰਨੀ ਕੁ ਨਫ਼ਰਤ ਫੈਲਾ ਦਿੱਤੀ ਗਈ ਹੈ। ਏਜੰਸੀਆਂ ਲਾ ਲਓ, ਪਾਕਿਸਤਾਨ ਲਾ ਲਓ, ਕੁਝ ਲੀਡਰ ਲਾ ਲਓ, ਉਹਨਾਂ ਵੱਲੋਂ ਜਾਤ ਪਾਤ ਦੇ ਨਾਮ ਪਰ ਕਿ ਇਹਨਾਂ ਦਾ ਜਿਹੜਾ ਖਮਿਆਜਾ ਲੀਡਰਾਂ ਨੂੰ ਤਾਂ ਬਹੁਤ ਘੱਟ ਭੁਗਤਣਾ ਪੈਂਦਾ ਹੈ। ਇਹ ਖਮਿਆਜਾ ਜਿਹੜਾ ਆਮ ਜਨਤਾ, ਜਿਹੜੇ ਅਮਨ ਅਮਾਨ ਵਾਲੇ ਲੋਕ ਆ, ਆਪ ਦੀ ਕਿਰਤ ਕਮਾਈ, ਅਫਸਰ, ਬਿਜ਼ਨਸਮੈਨ, ਆਮ ਲੋਕ ਜਿਹੜੇ ਸ਼ਾਂਤਮਈ ਜ਼ਿੰਦਗੀ ਜੀਣਾ ਚਾਹੁੰਦੇ ਆ, ਉਹਨਾਂ ਨੂੰ ਇਹ ਚੀਜ਼ਾਂ ਦਾ ਖਮਿਆਜਾ ਜਿਹੜਾ ਭੁਗਤਣਾ ਪੈ ਸਕਦਾ ਹੈ।
2000 ਦੇ ਕਰੀਬ ਜਿਹੜੇ ਸੈਲਾਨੀ ਆ ਉਸ ਜਗ੍ਹਾ ਦੇ ਉੱਤੇ ਘੁੰਮਣ ਜਾਂਦੇ ਆ, ਪਰ ਦੇਖਣ ਦੇ ਵਿੱਚ ਆਇਆ ਹੈ, ਸੁਣਨ ਦੇ ਵਿੱਚ ਆਇਆ ਹੈ ਕਿ ਕੋਈ ਵੀ ਸੁਰੱਖਿਆ ਦਾ ਮੁਲਾਜ਼ਮ ਜਿਹੜਾ ਉੱਥੇ ਤਾਇਨਾਤ ਨਹੀਂ ਸੀ। ਲੱਗਦਾ ਹੈ ਵੀ ਕਿਤੇ ਨਾ ਕਿਤੇ ਜਿਹੜੀਆਂ ਖਾਮੀ
ਦੇਖੋ ਬਾਈ, ਗੱਲ ਪਤਾ ਕੀ ਆ, ਹੁਣ ਆਪਾਂ ਉਹ ਗੱਲਾਂ ਕਰਨੀਆਂ ਨਹੀਂ ਚਾਹੁੰਦੇ। ਅੱਜ ਜਿਹੜਾ ਇਹ ਸੋਗ ਦਾ ਦਿਨ ਹੈ, ਕੱਲ ਜੋ ਵਾਪਰਿਆ, ਪਰ ਇੱਕ ਦੇਸ਼ ਜਿਹਦੀ ਸੈਂਟਰ ਸਰਕਾਰ ਰਖਵਾਲੀ ਕਰਦੀ ਹੈ, ਮੈਂ ਇਹਦੇ ਵਿੱਚ ਪੋਲੀਟੀਕਲ ਲੋਕਾਂ ਨੂੰ ਲੈ ਕੇ ਨਹੀਂ ਆਉਣਾ ਚਾਹੁੰਦਾ, ਪਰ ਹੁਣ ਕਹਿ ਹੋ ਜਾਂਦਾ ਹੈ, ਬੀਜੇਪੀ ਸਰਕਾਰ ਨੂੰ ਤਾਂ ਕਾਂਗਰਸ ਲੀਡਰਾਂ ਨੂੰ ਜਾਂ ਹੋਰ ਪਾਰਟੀਆਂ ਦੇ ਲੀਡਰਾਂ ਨੂੰ ਫੜਨ ਤੋਂ ਵਿਹਲ ਨਹੀਂ ਹੈਗਾ। ਕਿਸੇ ਤੇ ਈਡੀ ਪਾ ਦਿੰਦੇ ਆ, ਕਿਸੇ ਤੇ ਸੀਬੀਆਈ ਪਾ ਦਿੰਦੇ ਆ, ਕਿਸੇ ਦੀ ਕੋਈ ਜਾਂਚ ਖੋਲ ਦਿੰਦੇ ਆ, ਉਹਨਾਂ ਨੂੰ ਸੁਰੱਖਿਆ ਦਾ ਤਾਂ ਉਹਨਾਂ ਨੂੰ ਪਰਵਾਹ ਹੈ ਨਹੀਂ। ਕਿੱਡੀ ਬੜੀ ਕੋਤਾਹੀ ਜਿਹੜੀ ਹੋਈ ਆ, ਤੁਸੀਂ ਦੇਖੋ ਕਿ ਉੱਥੇ ਟੌਪ ਉੱਚ ਕੋਟੀ ਦੇ ਅਫਸਰ ਵੀ ਸੀਗੇ ਜਿਹੜੇ ਸ਼ਹੀਦ ਹੋਏ ਆ। ਆਮ ਲੋਕ ਵਿਚਾਰੇ ਜਿਹੜੇ ਆਪਣਾ ਸ਼ਾਂਤਮਈ ਜ਼ਿੰਦਗੀ ਜੀਣਾ ਚਾਹੁੰਦੇ ਆ, ਉਹ ਲੋਕ ਉੱਥੇ ਜਿਹੜੇ ਮੌਤ ਦੇ ਘਾਟ ਉਤਾਰ ਦਿੱਤੇ ਗਏ। ਸਰਕਾਰਾਂ ਦਾ ਜੇ ਫੋਕਸ ਰਾਸ਼ਟਰੀ ਸੁਰੱਖਿਆ ਵੱਲ ਹੋਊਗਾ, ਜੇ ਸਰਕਾਰਾਂ ਦਾ ਫੋਕਸ ਸੁਰੱਖਿਆ ਵੱਲ ਕਿ ਲੋਕਾਂ ਨੂੰ ਅਸੀਂ ਵਧੀਆ ਸ਼ਾਸਨ ਪ੍ਰਦਾਨ ਕਰੀਏ, ਤਾਂ ਅਲੱਗ ਚੀਜ਼ ਆ। ਪਰ ਜਿਹੜੀਆਂ ਮੌਜੂਦਾ ਬੀਜੇਪੀ ਦੀ ਸੈਂਟਰ ਗਵਰਨਮੈਂਟ ਆ, ਉਹਦਾ ਤਾਂ ਜਿਹੜਾ ਫੋਕਸ ਆ ਉਹ ਕਿਸੇ ਨਾ ਕਿਸੇ ਪਾਰਟੀ ਦੇ ਲੀਡਰਾਂ ਨੂੰ ਆਪਦੇ 'ਚ ਸ਼ਾਮਲ ਕਰਨ ਵਾਸਤੇ, ਡਰਾਉਣ ਧਮਕਾਉਣ ਵਾਸਤੇ ਜਿਹੜਾ ਫੋਕਸ ਆ।
ਜੀ, ਤੁਸੀਂ ਪਾਕਿਸਤਾਨ ਮੁਰਦਾਬਾਦ ਦੇ ਨਾਰੇ ਲਗਾਏ ਆ ਤੇ ਦੂਜੇ ਪਾਸੇ ਪਾਕਿਸਤਾਨ ਦਾ ਕਹਿਣਾ ਹੈ ਕਿ ਸਾਡਾ ਇਸ ਦੇ ਵਿੱਚ ਕੋਈ ਹੱਥ ਨਹੀਂ।
ਕੋਈ ਬੰਦਾ ਮੰਨ ਕੇ ਚਲੋ, ਕੋਈ ਬੰਦਾ ਆਪ ਕ੍ਰਾਈਮ ਕਰਕੇ ਮੰਨਿਆ ਅੱਜ ਤੱਕ?
ਇੱਥੇ ਕੋਈ ਕਤਲ ਕਿਸੇ ਦੇ ਧੀ ਪੁੱਤ ਨੂੰ ਮਾਰ ਕੇ ਚੱਲਾ ਕੋਰਟ ਮਾ ਤਾਂ ਉਹ ਵੀ ਕਹਿ ਦਿੰਦਾ ਹੈ ਮੈਂ ਤਾਂ ਬੇਦੋਸ਼ੀ ਹਾਂ ਜੀ। ਜੋ ਪਾਕਿਸਤਾਨ ਨੇ ਅੱਜ ਤੱਕ ਸਾਡੇ ਪੰਜਾਬ ਗੱਲ ਜਾਂ ਇੰਡੀਆ ਗੱਲ ਕਰਿਆ, ਉਹ ਜੱਗ ਜ਼ਾਹਿਰ ਹੈ। ਕਿੰਨੇ ਗੈਂਗਸਟਰ, ਕਿੰਨੇ ਗੁੰਡੇ ਬਦਮਾਸ਼, ਕਿੰਨੇ ਅੱਤਵਾਦੀ, ਸਭ ਨੂੰ ਕਿਹਨੇ ਸ਼ਹਿ ਦਿੱਤੀ ਆ? ਪਾਕਿਸਤਾਨ ਨੇ। ਅੱਜ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ 'ਚ ਅੱਜ ਤੇ 5-4 ਸਾਲ ਪਹਿਲਾਂ ਅਸੀਂ ਦੇਖਦੇ ਹੁੰਦੇ ਤੇ ਜਿਹੜਾ ਬੰਬ ਹੈ ਉਹਨੂੰ ਐਂ ਕਹਿੰਦੇ ਤੇ ਲੋਕ ਵੀ ਬਹੁਤ ਬੜੀ ਚੀਜ਼ ਆ। ਹੁਣ ਤਾਂ ਮਿੰਟ ਲਾਉਨੇ, ਪਤਾ ਨਹੀਂ ਕਿੱਥੋਂ ਆਉਣੇ ਆ ਬੰਦੇ, ਬੰਬ ਗੇਰ ਕੇ ਚਲੇ ਜਾਂਦੇ ਆ। ਦੇਖ ਲਓ ਕਿੱਡੀ ਦੁਖਦਾਈ ਗੱਲ ਆ। ਅੱਜ ਪੰਜਾਬ 'ਚ ਵੀ ਇਹ ਸਾਰੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਹੈ ਬਈ ਜੀ। ਕੇਂਦਰ ਸਰਕਾਰ ਦਾ ਹੁੰਦਾ ਵੀ ਉਰੇ ਪੰਜਾਬ 'ਚ ਬੰਬ ਆ ਗਏ, ਉੱਥੇ AK-47 ਆ ਗਈਆਂ। ਇਹ ਸਟੇਟਾਂ ਦਾ ਬਹੁਤ ਘੱਟ ਰੋਲ ਹੈ, ਇਹ ਤਾਂ ਕੇਂਦਰ ਸਰਕਾਰ
ਲੱਗਦਾ ਹੈ ਨਾ ਵੀ ਕਿਤੇ ਨਾ ਕਿਤੇ ਕੋਤਾਹੀ ਤਾਂ ਹੋਈ ਹੈ।
ਕੋਤਾਹੀ ਅੱਜ ਦੀ ਹੋ ਰਹੀ ਹੈ? ਕੋਤਾਹੀ 2014 ਦੀ ਜਦ ਦੀ ਬੀਜੇਪੀ ਗਵਰਨਮੈਂਟ ਆਈ ਹੈ ਉਦੋਂ ਹੀ ਹੋਈ ਆ। ਸਾਡੇ ਚੀਨ ਜਾ ਕੇ ਭਾਰਤ ਵਿੱਚ ਵੜ ਗਿਆ, ਉਹਨਾਂ ਦਾ ਇਹਨਾਂ ਤੇ ਕੁਝ ਵਿਗਾੜ ਨਹੀਂ ਹੁੰਦਾ। ਕੋਈ ਲੀਡਰ ਇਹਨਾਂ ਤੇ ਦਬਕਾ ਮਾਰ ਕੇ ਉਹ ਕੰਮ ਕਰਾ ਲੈਂਦਾ ਜਿਹੜਾ ਇੱਕ ਕਹਿੰਦੇ 56 ਇੰਚ ਦੀ ਛਾਤੀ ਸਾਡੀ, ਅਗਲਾ 2 ਇੰਚ ਦੀ ਮਿੰਟ 'ਚ ਕਰਕੇ ਚਲੇ ਜਾਂਦਾ। ਹੁਣ ਰਾਸ਼ਟਰੀ ਸੁਰੱਖਿਆ ਤਾਂ ਇਹਨਾਂ ਨੇ ਦੇਖਣੀ ਆ ਨਾ। ਹੁਣ ਦੇਖੋ ਪੰਜਾਬ ਵਿੱਚ ਬੰਬ ਧਮਾਕੇ ਹੋ ਗਏ, ਉਹ ਬੰਬ ਕਿੱਥੋਂ ਆਏ? ਸਿੱਧੂ ਮੂਸੇਵਾਲੇ ਨੂੰ AK-47 ਗੋਲੀਆਂ ਮਾਰ ਗਏ, ਉਹ AK-47 ਕਿੱਥੋਂ ਆਈਆਂ, ਪਤਾ ਦੱਸਿਆ ਕਿਸੇ ਨੇ ਅੱਜ ਤੱਕ? ਆ ਹੁਣ ਦੇਖ ਲਓ ਸੈਲਾਨੀਆਂ ਪਰ ਹਮਲਾ ਹੋ ਗਿਆ, ਐਡੀ ਬੜੀ ਜਿਹੜੀ ਘਟਨਾਕ੍ਰਮ ਹੋਇਆ, ਭਾਰਤ ਸਰਕਾਰ ਨੂੰ ਪਤਾ ਹੀ ਨਹੀਂ। ਫਿਰ ਤਾਂ ਵੀ ਲੋਕਾਂ 'ਚ ਫਿਰ ਰੋਸ ਆ, ਇਹ ਤਾਂ ਕੁਤਾਹੀ ਓ ਆ। ਐਡਾ ਬੜਾ ਕਾਂਡ ਹੋ ਜਾਣਾ, ਭਾਰਤ ਸਰਕਾਰ ਆਪਣੇ ਆਪ ਨੂੰ ਮੋਦੀ ਅਮਿਤ ਸ਼ਾਹ ਰਾਹੀਂ ਕਹਿੰਦੇ ਆ ਅਸੀਂ ਤਾਂ ਜੀ ਉਹ ਕੰਮ ਕਰਤੇ ਜਿਹੜੇ ਕਿਸੇ ਤੇ ਹੋਏ ਨਹੀਂ, ਬੇੜਾ ਗਰਕ ਜਿੰਨਾ ਇਹਨਾਂ ਨੇ ਕਰਤਾ ਹੋਏ ਨਹੀਂ ਅੱਜ ਤੱਕ ਕਿਸੇ।
ਪਹਿਲਾਂ ਵੀ ਪੁਲਵਾਮਾ ਤੇ ਹਮਲਾ ਹੋਇਆ ਸੀ, ਪੁਲਵਾਮਾ ਦੇ ਵਿੱਚ, ਹੁਣ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਹੈ ਤੇ ਉਸ ਤੋਂ ਬਾਅਦ ਉੜੀ ਸਟ੍ਰਾਈਕ ਹੋਈ ਹੈ। ਲੱਗਦਾ ਹੈ ਕਿ ਹੁਣ ਵੀ ਸਰਕਾਰ ਨੂੰ ਕੋਈ ਅਜਿਹਾ ਸਖਤ ਕਦਮ ਲੈਣਾ ਚਾਹੀਦਾ ਹੈ?
ਸਖਤ ਕਦਮ ਮੈਂ ਕਹਿੰਦਾ ਜੀ ਖੂਨ ਦਾ ਬਦਲਾ ਖੂਨ ਨਾਲ। ਤੁਸੀਂ ਦੇਖਿਆ ਹੋਣਾ ਪਿਛਲੇ ਕੁਝ ਟਾਈਮ ਪਹਿਲਾਂ ਸਾਡੇ ਭੜੌਂਜੀਆਂ ਦੇ ਜਿਹੜੇ ਕਰਨਲ ਸਾਹਿਬ ਦਾ ਵੀ ਸ਼ਹੀਦ ਹੋਏ ਤੇ ਮਨਪ੍ਰੀਤ ਸਿੰਘ ਦਾ। ਸਰਕਾਰਾਂ ਕਹਿ ਦਿੰਦੀਆਂ ਅਸੀਂ ਇਨਾਮ ਦੇ ਦੋ, ਪੈਸਾ ਥੋੜੀ ਆ ਮੁੱਖ, ਲੋਕਾਂ ਦੇ ਪਰਿਵਾਰ, ਮਾਂ ਬਾਪ, ਧੀ ਪੁੱਤ, ਬੱਚੇ ਉਹ ਕਿੱਥੇ ਜਾਣਗੇ? ਪਾਲਿਸੀਆਂ ਇਦਾਂ ਦੀਆਂ ਬਣਾਉਣ। ਆ ਜਿੰਨੇ ਹਮਲੇ ਮੈਂ ਕਹਿੰਦਾ ਪੁਲਵਾਮਾ ਲਾ ਲਓ, ਕੋਈ ਆਹ ਦੇਖ ਲਓ ਕਿੱਡਾ ਇਨਸੀਡੈਂਟ ਹੋ ਗਿਆ, ਪੰਜਾਬ 'ਚ ਬੰਬ ਆ ਗਏ, ਇਹ ਤਾਂ ਕਦੇ ਹੋਏ ਹੀ ਨਹੀਂ। ਇਹ ਮੋਦੀ ਸਰਕਾਰ ਦਾ ਫੇਲੀਅਰ ਆ, ਬੀਜੇਪੀ ਦਾ ਫੇਲੀਅਰ ਆ, ਜੋ ਮਰਜ਼ੀ ਕਹੀ ਜਾਣ। ਬੰਬ ਕਿੱਥੋਂ ਆ ਗਏ? ਉੱਥੇ ਬੀਐਸਐਫ ਬੈਠੀ ਆ ਬਾਰਡਰ ਤੇ, ਉਹਨਾਂ ਦਾ ਇਹਨਾਂ ਨੇ ਘੇਰਾ ਵੀ ਵਧਾਤਾ, ਉਹਦੇ ਬਾਵਜੂਦ ਵੀ ਉਹਨਾਂ ਨੂੰ ਪਤਾ ਨਹੀਂ ਚੱਲਦਾ ਵੀ ਪੰਜਾਬ 'ਚ ਬੰਬ ਆ ਗਏ। ਆ ਹੁਣ ਜੰਮੂ ਕਸ਼ਮੀਰ 'ਚ ਹੋ ਗਿਆ, ਉਹਨਾਂ ਨੂੰ ਪਤਾ ਨਹੀਂ ਚੱਲਿਆ ਵੀ ਐਡਾ ਬੜਾ ਕੋਈ ਖੂਫੀਆ ਰਿਪੋਰਟ ਕੁਛ ਤਾਂ ਹੋਇਆ ਹੋਊਗਾ ਨਾ।
ਰਵੀ ਜੀ, ਯਾਤਰਾ ਤੇ ਪਹਿਲਾਂ ਅਮਰਨਾਥ ਦੀ ਯਾਤਰਾ ਹੁਣ ਸ਼ੁਰੂ ਹੋਣ ਵਾਲੀ ਹੈ, ਉੱਤੇ ਪਹਿਲਾਂ ਲਗਾਤਾਰ ਇਦਾਂ ਦੇ ਹਮਲੇ ਹੁੰਦੇ ਨੇ।
ਦੇਖੋ, ਮੈਂ ਤੁਹਾਨੂੰ ਉਹੀ ਗੱਲ ਕਹਿਣਾ ਨਾ, ਭਾਰਤ ਦਾ, ਮੈਂ ਤੁਹਾਨੂੰ ਆਪਣੇ ਪੰਜਾਬ ਦੀ ਲਾ ਲਓ, ਗੁਰੂ ਨਾਨਕ ਦੇਵ ਜੀ ਦਾ ਕਿਆ ਸੋਚਣੀ ਸੀ, ਕੋਈ ਜਾਤ ਪਾਤ, ਊਚ ਨੀਚ, ਧਰਮ ਕੁਝ ਵੀ ਨਹੀਂ ਹੈਗਾ। ਉਹਨਾਂ ਨੇ ਸਾਂਝੀ ਰਸੋਈ ਦੀ ਜਿਹੜੀ ਸਰਜਣਾ ਕਰੀ ਤੀ ਕਿ ਸਾਰੀਆਂ ਜਾਤਾਂ ਦੇ ਜਿਹੜੇ ਲੋਕ ਆ ਉੱਥੇ ਬੈਠ ਕੇ ਇਕੱਠੇ ਖਾਣਾ ਖਾਣ। ਇਹ ਤਾਂ ਸਰਕਾਰਾਂ ਨੇ ਜਾਤ ਪਾਤ 'ਚ ਵੰਡਤਾ। ਆਰਐਸਐਸ ਨੂੰ ਪੁੱਛ ਕੇ ਦੇਖ ਲਓ, ਹਿੰਦੂਵਾਦ, ਹਿੰਦੂਵਾਦ, ਉਹ ਹਿੰਦੂ ਟੋਟਲ ਥੋੜੀ ਉਹਨਾਂ ਨੂੰ ਕਹਿੰਦੇ ਆ, ਕੁਝ ਪਰਸੈਂਟ ਆ। ਮੈਂ ਕਹਿੰਦਾ ਪੰਜਾਬੀਆਂ 'ਚ ਵੀ ਹੁੰਦੇ ਆ, ਮੁਸਲਮਾਨਾਂ 'ਚ ਵੀ ਆ, ਹਿੰਦੂਆਂ 'ਚ ਕੁਝ ਪਰਸੈਂਟ ਲੋਕਾਂ ਦਾ ਜਿਹੜਾ ਖਮਿਆਜਾ ਹੈ ਸਾਰੀ ਕਮਿਊਨਿਟੀਆਂ ਨੂੰ ਭੁਗਤਣਾ ਪੈਂਦਾ। ਆਪਾਂ ਕਿਸੇ ਕਮਿਊਨਿਟੀ ਨੂੰ ਟਾਰਗੇਟ ਨਹੀਂ ਕਰਦੇ।
ਇਸ ਹਮਲੇ ਤੋਂ ਬਾਅਦ ਅੱਜ ਵੱਡੀ ਗਿਣਤੀ ਦੇ ਵਿੱਚ ਕਸ਼ਮੀਰੀ ਲੋਕ ਹੈ ਜਿਹੜੇ ਸੜਕਾਂ ਦੇ ਉੱਤੇ ਉਤਰੇ ਆ, ਉਹਨਾਂ ਵੱਲੋਂ ਵੀ ਜਿਹੜੀ ਇਹਨਾਂ ਹਮਲੇ ਦੇ ਵਿੱਚ ਮਾਰੇ ਗਏ ਲੋਕਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ, ਦੁੱਖ ਪ੍ਰਗਟ ਕੀਤਾ ਹੈ।
ਮੈਂ ਤੁਹਾਨੂੰ ਭਾਈ ਜੀ ਉਹੀ ਗੱਲ ਕਹਿਣਾ ਨਾ, ਜੇ ਕੋਈ ਕਮਿਊਨਿਟੀ ਹੈ, ਉਹ ਉਸ ਕਮਿਊਨਿਟੀ ਦਾ ਬੰਦਾ ਕੋਈ ਗਲਤ ਕੰਮ ਕਰ ਜੇ, ਉਹ ਤਾਂ ਮੈਂ ਸਾਰੀ ਕਮਿਊਨਿਟੀ ਦਾ ਤਾਂ ਰੋਲ ਨਹੀਂ ਹੁੰਦਾ। ਮੈਂ ਤੁਹਾਨੂੰ ਦੁਬਾਰੇ ਫੇਰ, ਸਰਕਾਰਾਂ ਨੂੰ ਲੋਕਾਂ ਨੇ ਫੋਲੋ ਕਰਨਾ ਹੁੰਦਾ। ਹੁਣ ਤੁਸੀਂ ਆਰਐਸਐਸ ਲਾ ਲਓ, ਉਹਨਾਂ ਦਾ ਜਦ ਵੀ ਤੁਸੀਂ ਦੇਖੋਗੇ, ਉਹ ਕਹਿੰਦੇ ਅਸੀਂ ਹਿੰਦੂ ਰਾਸ਼ਟਰ, ਹਿੰਦੂਵਾਦ। ਉਹਨਾਂ ਨੂੰ ਦੇਖ ਕੇ ਜਿਹੜੇ ਦੂਜੀਆਂ ਕਮਿਊਨਿਟੀਆਂ, ਉਹ ਕਹਿੰਦੇ ਅਸੀਂ ਇਹ ਚੀਜ਼ ਬਣਾਉਣੀ ਆ। ਫਿਰ ਉਹਨਾਂ ਨੂੰ ਜਦੋਂ ਖਾਲਿਸਤਾਨ ਦੀ ਗੱਲ ਆਉਂਦੀ, ਖਾਲਿਸਤਾਨ ਤੋਂ ਉਹਨਾਂ ਨੂੰ ਤਕਲੀਫ ਹੋ ਜਾਂਦੀ ਆ। ਜਦੋਂ ਕਹਿੰਦੇ ਹਿੰਦੂਵਾਦ ਆ, ਇਹ ਤਾਂ ਸਰਕਾਰਾਂ ਨੂੰ ਨਿਰਪੱਖ ਹੋ ਕੇ ਚੱਲਣਾ ਪਊਗਾ ਨਾ ਵੀ ਸਾਰਿਆਂ ਵਾਸਤੇ ਭਾਰਤ ਦਾ ਕਾਨੂੰਨ ਇੱਕ ਹੈ। ਤੁਸੀਂ ਐਵੇਂ ਦੀ ਗੱਲਾਂ ਹੀ ਨਾ ਕਰੋ ਕਿ ਲੋਕਾਂ ਦਾ ਤੁਸੀਂ ਧਿਆਨ ਭਟਕਾਓ। ਜਦੋਂ ਹੁਣ ਤੁਸੀਂ ਉਹ ਕਰਦੇ, ਹੁਣ ਇਹ ਚੀਜ਼ ਦਾ ਲੀਡਰਾਂ ਨੂੰ ਥੋੜੀ ਖਜ਼ਾਨਾ ਭੁਗਤਣਾ ਪਿਆ। ਜਿਹੜੀਆਂ ਉੱਥੇ ਕਿੰਨੇ ਮੌਤਾਂ ਹੋ ਗਈਆਂ, 30 32 ਦੇ ਮੇਰੇ ਖਿਆਲ, ਉਹ ਲੋਕਾਂ ਦੇ ਪਰਿਵਾਰ ਦੇਖੋ ਜਾ ਕੇ ਵਿਚਾਰੇ, ਕਿੱਡੇ ਕਿੱਡੇ ਵਧੀਆ ਪਰਿਵਾਰ, ਜਿਨ੍ਹਾਂ ਨੂੰ ਕਦੇ ਮੈਂ ਕਹਿੰਦਾ ਵੀ ਥੱਪੜ ਮਾਰਨ ਦਾ ਉਹਨਾਂ ਨੇ ਸੋਚਿਆ ਨਹੀਂ ਹੋਣਾ, ਉਹਨਾਂ ਦੇ ਗੋਲੀਆਂ ਮਾਰ ਗਏ ਉਹ।
ਇੱਕ ਤਾਂ ਪਰਿਵਾਰ 7 ਦਿਨ ਪਹਿਲਾਂ ਹੀ ਵਿਆਹ ਹੋਇਆ।
ਮੈਂ ਕਹਿੰਦਾ ਬਾਈ ਜੀ 6-10 ਸਾਲ ਹੋ ਗਏ ਉਵੇਂ, ਪਰ ਪਰਿਵਾਰ ਤਾਂ ਪਰਿਵਾਰ ਆ ਨਾ। ਇਹ ਬਈ ਇਹ ਸਾਰਾ ਮੈਂ ਕਹਿੰਦਾ ਵੀ ਬੀਜੇਪੀ ਦਾ ਫੇਲੀਅਰ ਆ। ਐਡਾ ਬੜਾ ਹਮਲਾ ਹੋ ਗਿਆ, ਐਡਾ ਮਤਲਬ ਇਹਨਾਂ ਨੂੰ ਪਤਾ ਹੀ ਨਹੀਂ ਚੱਲਿਆ ਵੀ ਐਡੀ ਸਾਜ਼ਿਸ਼ ਹੋ ਰਹੀ ਹੈ।
ਲੱਗਦਾ ਹੈ ਕਿ ਹੁਣ ਬਲੇਮਬਾਜ਼ੀ ਤੋਂ ਉੱਪਰ ਉੱਠ ਕੇ ਇਕਜੁੱਟ ਹੋਣ ਦੀ ਲੋੜ ਹੈ ਅੱਤਵਾਦ ਦੇ ਖਿਲਾਫ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਬਲੇਮ ਮੈਂ ਕਰਨਾ ਨਹੀਂ ਸੀ ਚਾਹੁੰਦਾ, ਪਰ ਗੱਲ ਇਹ ਆ ਕਿ ਜੋ ਪਾਕਿਸਤਾਨ ਗੈਂਗਸਟਰਵਾਦ ਬੈਠੇ ਆ ਜਾਂ ਪੰਜਾਬ ਦੇ ਭਾਰਤ ਦੇ ਦੁਸ਼ਮਣ ਬੈਠੇ ਆ, ਉਹ ਸਾਜ਼ਿਸ਼ਾਂ ਕਰਦੇ ਆ, ਪਰ ਇਹ ਸਰਕਾਰਾਂ ਦਾ ਕੰਮ ਹੁੰਦਾ ਵੀ ਉਹ ਸਾਜ਼ਿਸ਼ਾਂ ਨੂੰ ਕਿੱਦਾਂ, ਏਜੰਸੀਆਂ ਕਾਹਦੇ ਵਾਸਤੇ ਆ, ਅੱਡੀਆਂ ਅੱਡੀਆਂ ਸਰਕਾਰਾਂ ਖੂਫੀਆ ਤੰਤਰ ਕਾਹਦੇ ਵਾਸਤੇ ਆ? ਉਹਨਾਂ ਨੂੰ ਅੱਡੇ ਅੱਡੇ ਹਮਲੇ ਦਾ ਨਹੀਂ ਪਤਾ ਚੱਲਦਾ, ਫਿਰ ਕਾਹਦੀਆਂ ਰਹਿ ਗਈਆਂ ਸਰਕਾਰਾਂ? ਆ ਮੋਦੀ ਦਾ 56 ਇੰਚ ਦਾ ਸੀਨਾ ਕਿੱਥੇ ਗਿਆ ਹੁਣ? ਗੱਲ ਤਾਂ ਹੁਣ ਇਹ ਆ ਨਾ, ਹੁਣ ਦਿਖਾਵੇ ਆਪਣਾ 56 ਇੰਚ ਦਾ ਸੀਨਾ। ਮੈਂ ਕਹਿੰਦਾ ਖੂਨ ਦਾ ਬਦਲਾ ਖੂਨ ਹੋਣਾ ਚਾਹੀਦਾ, ਇਹਦੇ ਮੈਂ ਤਾਂ ਕੋਈ ਉਹ ਨਹੀਂ। ਐਡਾ ਪੰਜਾਬ 'ਚ ਦੁਖਦਾਈ ਜਿਹੜੀ ਭਾਰਤ ਵਿੱਚ ਘਟਨਾ ਵਾਪਰੀ ਹੈ ਜੰਮੂ ਕਸ਼ਮੀਰ 'ਚ, ਪੰਜਾਬ 'ਚ ਅੱਡੇ ਅੱਡੇ ਜਿਹੜੇ ਗ੍ਰਨੇਡ ਅਟੈਕ ਹੋਲੇ, ਉਹਨਾਂ ਦੇ ਜਵਾਬਦੇਹ ਕੌਣ ਆ? ਪੰਜਾਬ ਸਰਕਾਰ ਥੋੜੀ ਹੈ ਜਵਾਬਦੇਹ। ਜੇ ਕੋਈ ਪੰਜਾਬ 'ਚ ਗ੍ਰਨੇਡ ਆ, ਉਹ ਆਇਆ ਕਿੱਥੋਂ? ਪੰਜਾਬ ਮਾ ਥੋੜੀ ਬਣਦੇ ਆ ਉਹ। ਕਿੱਥੋਂ ਆਇਆ, ਕਿਹੜੀ ਸਟੇਟ 'ਚੋਂ ਆਇਆ, ਕਿਹੜੀ ਕੰਟਰੀ 'ਚੋਂ ਆਇਆ, ਉਹ ਤਾਂ ਭਾਰਤ ਸਰਕਾਰ ਦੀਆਂ ਏਜੰਸੀਆਂ ਜਦੋਂ ਕਿਸੇ ਨੂੰ ਫੜਨਾ ਹੁੰਦਾ ਉਦੋਂ ਈਡੀ, ਸੀਬੀਆਈ, ਐਨਆਈਏ ਭੇਜ ਦਿੰਦੇ ਆ। ਜਦੋਂ ਲਾ ਐਂਡ ਆਰਡਰ the situation ਆਉਂਦੀ ਆ, ਇਹਨਾਂ ਨੂੰ ਫਿਰ ਪਤਾ ਨਹੀਂ ਚੱਲਦਾ ਵੀ ਕਿੱਥੋਂ ਗਿਆ ਹੋ ਗਿਆ। ਜਾ ਕੇ ਦੌਰਾ ਕਰਦੇ ਆ, ਮੁੜ ਆਏ।
ਠੀਕ ਹੈ।
ਅੱਜ ਰਵੀ ਜੀ 35 ਸਾਲ ਬਾਅਦ ਅੱਜ ਪੱਕਾ ਅੱਜ ਕਸ਼ਮੀਰ ਬੰਦ ਆ।
ਦੇਖੋ, ਮੈਂ ਉਹੀ ਕਹਿਣਾ ਕਿ ਸਾਰੇ ਜਿਹੜੇ ਲੋਕ ਆ ਉਹ ਮਾੜੇ ਨਹੀਂ ਹੁੰਦੇ।
ਸਾਰੇ ਦੁਕਾਨਾਂ ਵਾਲੇ
ਮੈਂ ਤੁਹਾਨੂੰ ਇੱਕ ਗੱਲ ਬਾਰ-ਬਾਰ ਇਹੀ ਕਹਿ ਰਿਹਾ, ਕਿਸੇ ਕਮਿਊਨਿਟੀ 'ਚ ਕੋਈ ਕਮਿਊਨਿਟੀ ਸਾਰੀਆਂ ਮਾੜੀਆਂ ਨਹੀਂ ਹੁੰਦੀਆਂ, ਕੁਝ ਪਰਸੈਂਟ ਲੋਕ ਆ, ਪੰਜਾਬੀ ਵੀ ਆ, ਹਿੰਦੂ ਵੀ ਆ, ਮੁਸਲਮਾਨ ਵੀ ਆ, ਸਾਰੀਆਂ ਜਿਹੜੀਆਂ ਕਾਸਟਾਂ ਦੇ ਜਿਹੜੇ ਲੋਕ ਹੁੰਦੇ ਆ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਇੱਕ ਦੂਜੇ ਨਾਲ ਨਫ਼ਰਤ ਫੈਲਾਓ। ਆਪਾਂ ਗੱਲਾਂ ਹੀ ਇੰਨੀਆਂ ਜਿਹੀਆਂ ਕਰੋ ਕਿ ਲੋਕਾਂ ਨੂੰ ਚੁਭਣ ਨਾ। ਇੱਕ ਆਪਾਂ ਸੁਨੇਹਾ ਦੇਣ ਦੀ ਕੋਸ਼ਿਸ਼ ਕਰੋ, ਸਰਕਾਰਾਂ ਦਾ ਫਰਜ਼ ਆ ਇਕੱਠੇ ਰਹਿਣ ਦਾ। ਆਪਾਂ ਲੜਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਰ ਟਾਈਮ ਕਿ ਐਂ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ। ਇਦਾਂ ਫਿਰ ਜਿਹੜਾ ਅੱਡੀ ਘਟਨਾ ਵਾਪਰੀ ਹੈ, ਜ਼ਿੰਮੇਵਾਰ ਕਿਤੇ ਨਾ ਕਿਤੇ ਫਿਰ ਜਦ ਆਪਾਂ ਨਾ ਇੱਕ ਚੀਜ਼ ਨੂੰ ਇੱਕ ਪਾਸੇ ਲੈ ਕੇ ਜਾਂਦੇ, ਲੋਕਾਂ ਨੂੰ ਫਿਰ ਡਰ ਫੈਲਦਾ। ਮੈਂ ਕਹਿੰਦਾ ਵੀ ਠੋਕ ਕੇ ਨਾ ਕਾਰਵਾਈ ਪਾਕਿਸਤਾਨ ਪਾਉਣੀ ਚਾਹੀਦੀ ਆ, ਔਰ ਜਿਨ੍ਹਾਂ ਨੇ ਇਹ ਕਰਿਆ ਹੈ ਔਰ ਕਰਾਇਆ ਹੈ, ਉਹਨਾਂ ਨੂੰ ਮੌਤ ਦੀ ਸਜ਼ਾ, ਖੂਨ ਦਾ ਬਦਲਾ ਖੂਨ ਲੈਣਾ ਚਾਹੀਦਾ ਸਰਕਾਰ ਨੂੰ।
ਅੱਜ ਵੀ ਦੋ ਜਿਹੜੇ ਅੱਤਵਾਦੀ ਢੇਰ ਕੀਤੇ ਗਏ ਆ, ਮੁਕਾਬਲਾ ਹੋਇਆ ਫੌਜ ਦਾ।
ਮਹਾਰਾਜ, ਆ ਜਿਨ੍ਹਾਂ ਨੇ ਅੱਡਾ ਬੜਾ ਕਰਿਆ ਏ, ਇਹਨਾਂ ਦਾ ਪਤਾ ਕਰਨ ਵੀ ਕਿਹਨੇ ਕਰਾਇਆ, ਕਿੱਥੋਂ ਸਾਜ਼ਿਸ਼ ਹੋਈ। ਚੌਂਕ 'ਚ ਖੜ ਕੇ ਗੋਲੀ ਮਾਰਨ ਉਹਨਾਂ ਨੂੰ, ਲੋਕਾਂ 'ਚ ਲਿਆ ਕੇ। ਐਂ ਥੋੜੀ ਵੀ ਤੁਸੀਂ ਕਿਸੇ ਨੂੰ ਮਾਰ ਕੇ ਅਖਬਾਰ 'ਚ ਦੇ ਦਿਓ ਵੀ ਆ ਮਾਰਤਾ ਜੀ। ਹੋ ਸਕਦਾ ਕੋਈ ਆਮ ਆ, ਉਹਨਾਂ ਨੂੰ ਕਬੂਲ ਕਰਾਉਣ ਲੋਕਾਂ 'ਚ ਖੜ ਕੇ ਵੀ ਐਨ ਅਸੀਂ ਮਾਰਿਆ, ਅਸੀਂ ਆ ਕਰਿਆ। ਉਹਨਾਂ ਦੇ ਉੱਪਰ ਗੋਲੀਆਂ ਮਾਰਨ, ਤੜਫਾਉਣ ਉਹਨਾਂ ਨੂੰ। ਸਾਊਦੀ ਜਿੱਦਾਂ ਕੰਟਰੀਆਂ ਹੈ, ਬਾਹਰਲੀਆਂ ਕੰਟਰੀਆਂ ਵਾਂਗ ਕਰਨ। ਹਾਲਾਤ ਇਦਾਂ ਕਿਵੇਂ ਨਹੀਂ ਸੁਧਰਨਗੇ? ਸਰਕਾਰਾਂ ਦੇ ਹੱਥ ਮਾ ਹੈ।
ਮਤਲਬ ਸਖਤ ਸਟੈਂਡ ਲੈਣੇ ਪੈਣਗੇ ਸਰਕਾਰ ਨੂੰ।
ਬਿਲਕੁਲ, ਇਹ ਸਰਕਾਰਾਂ ਦੇ ਹੱਥ ਮਾ ਹੈ। ਕਿਸੇ ਕੰਟਰੀ ਨੂੰ ਉਹਨਾਂ ਨੇ ਉੱਪਰ ਲੈ ਕੇ ਜਾਣਾ, ਥੱਲੇ ਨੂੰ। ਅੱਜ ਇੰਡੀਆ ਦੀ ਕਿੱਡੀ ਬਦਨਾਮੀ ਹੋਈ ਹੈ ਇਹ ਅਸਲ ਹਮਲੇ ਕਰਕੇ, ਪੂਰੀ ਵਰਲਡ ਦੇ ਟੌਪ ਕਲਾਸ ਕੰਟਰੀਆਂ ਦੇ ਲੀਡਰਾਂ ਨੇ ਨਿੰਦਿਆ ਕਰੀ ਆ। ਇਹਦੇ ਮੈਂ ਸੁਨੇਹਾ ਤਾਂ ਇਹੀ ਜਾ ਰਿਹਾ ਕਿ ਇੰਡੀਆ 'ਚ ਉਹ ਨਹੀਂ ਹੈਗਾ। ਇਹ ਤਾਂ ਏਜੰਸੀਆਂ ਨੂੰ ਲੀਡਰਾਂ ਤੋਂ ਛੱਡ ਕੇ ਅੱਤਵਾਦੀਆਂ ਮਗਰ ਲਾਉਣ, ਫੇਰ ਕਿਤੇ ਜਾ ਕੇ ਸੁਧਾਰ ਹੋਣਾ। ਲੀਡਰਾਂ ਦਾ ਕੀ ਆ, ਲੀਡਰ ਤਾਂ 5 ਸਾਲ ਬਾਅਦ ਬਦਲ ਜਾਂਦੇ, ਅੱਤਵਾਦੀ ਥੋੜੇ ਬਦਲਦੇ। ਨਫ਼ਰਤ ਨਹੀਂ ਜਾਂਦੀ ਲੋਕਾਂ ਦੇ ਦਿਲ।